ਰਹੀਮ ਨਾਲ ਜੁੜੀ ਹੋਈ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਰਾਮ ਰਹੀਮ ਇੱਕ ਵਾਰ ਫੇਰ ਜੇਲੋਂ ਬਾਹਰ ਆਉਣ ਦੀ ਮੰਗ ਕਰ ਰਹੇ ਨੇ। ਜੀ ਹਾਂ, ਸੱਚਾ ਸੌਦਾ ਸਾਧ ਦੇ ਮੁਖੀ ਰਾਮ ਰਹੀਮ, ਗੁਰਮੀਤ ਰਾਮ ਰਹੀਮ ਨੇ ਪਟੀਸ਼ਨ ਦਾਇਰ ਕੀਤੀ ਹੈ, ਅਰਜ਼ੀ ਲਿਖੀ ਹੈ ਹਰਿਆਣਾ ਦੀ ਸਰਕਾਰ ਨੂੰ, ਪਰ ਪਟੀਸ਼ਨ ਵੱਖ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਾਈ ਸੀ, ਜਿੱਥੇ ਉਹਨਾਂ ਨੇ ਮੰਗ ਕੀਤੀ ਕਿ ਮੈਨੂੰ ਇੱਕੀ ਦਿਨ ਦੀ ਰਿਹਾਈ ਦਿੱਤੀ ਜਾਵੇ। ਰੋਹਤਕ ਦੀ ਸਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ ਔਰ ਸਾਧਵੀ ਸ਼ੋਸ਼ਣ ਅਤੇ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ ਹੈ। ਤਾਂ ਇੱਕ ਪਾਸੇ ਤਾਂ ਰਾਮ ਰਹੀਮ ਰਿਹਾਈ ਮੰਗਦਾ, ਤਾਂ ਦੂਸਰੇ ਪਾਸੇ ਜਿਹੜਾ ਝਾੜ ਪਾਈ ਹੈ ਹਾਈ ਕੋਰਟ ਨੇ, ਝਾੜ ਪਾਈ ਹੈ ਕਿ ਤੁਸੀਂ ਤੀਸਰੇ ਦਿਨ ਔਰ ਥੋੜੇ ਦਿਨਾਂ ਬਾਅਦ ਜਿਹੜਾ ਪਟੀਸ਼ਨ ਮੰਗ ਲੈਂਦੇ ਹੋ ਤੇ ਤੁਸੀਂ ਪਹਿਲਾਂ ਪ੍ਰੋਗਰਾਮ ਰੱਖ ਲੈਂਦੇ ਹੋ ਤੇ ਫਿਰ ਕਹਿੰਦੇ ਹੋ ਕਿ ਪ੍ਰੋਗਰਾਮ ਦਾ ਮੈਂ ਹਿੱਸਾ ਬਣਨਾ ਹੈ। ਜਿਸ ਤੋਂ ਬਾਅਦ ਤਗੜੀ ਜਿਹੜੀ ਝਾੜ ਵੀ ਪਾਈ ਹੈ ਹਾਈ ਕੋਰਟ ਨੇ। ਦਰਅਸਲ ਅੱਜ ਸੁਣਵਾਈ ਸੀ ਤਾਂ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਗਈ ਸੀ ਰਾਮ ਰਹੀਮ ਦੇ ਵੱਲੋਂ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਇੱਕੀ ਦਿਨ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਮੈਨੂੰ ਇੱਕੀ ਦਿਨ ਦੀ ਫਰਲੋ ਜਾਂ ਪਰਲੋ ਦਿੱਤੀ ਜਾਵੇ। ਤਾਂ ਪਟੀਸ਼ਨ ਤੇ ਪਹਿਲਾਂ ਤਾਂ ਕੋਰਟ ਦੇ ਜੱਜਾਂ ਨੇ ਝਾੜ ਪਾਈ ਕਿ ਤੁਸੀਂ ਤਾਂ ਪਹਿਲਾਂ ਪ੍ਰੋਗਰਾਮ ਰੱਖ ਲੈਂਦੇ ਹੋ, ਫਿਰ ਤੁਸੀਂ ਰਿਹਾਈ ਮੰਗਦੇ ਹੋ ਕਿ ਪਰਲੋ ਦਿੱਤੀ ਜਾਵੇ ਮੈਨੂੰ ਇੰਨੇ ਦਿਨ ਦੀ। ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਕਿ ਆਪਣਾ ਮੁਲਤਵੀ ਕਰ ਲਵੋ ਪ੍ਰੋਗਰਾਮ, ਅਸੀਂ ਤੁਹਾਨੂੰ ਨਹੀਂ ਦੇ ਸਕਦੇ, ਤੇ ਮਾਮਲਾ ਜਿਹੜਾ ਦੋ ਜੁਲਾਈ ਤੱਕ ਪੈਂਡਿੰਗ ਰੱਖ ਦਿੱਤਾ। ਪੈਂਡਿੰਗ ਤਾਂ ਰੱਖਿਆ ਗਿਆ ਕਿਉਂਕਿ ਜਿਹੜੇ ਚੀਫ ਜਸਟਿਸ ਉੱਚ ਅਧਿਕਾਰੀ ਜਿਹੜੇ ਇਸ ਦੀ ਸੁਣਵਾਈ ਕਰਦੇ ਨੇ, ਉਸ ਬੈਂਚ ਤੇ ਹੀ ਜਿਹੜਾ ਇਹ ਮਾਮਲਾ ਚੱਲ ਰਿਹਾ, ਚੀਫ ਚੀਫ ਜਸਟਿਸ ਹੀ ਇਸ ਤੇ ਜਿਹੜਾ ਅੰਤਮੀ ਜਿਹੜਾ ਫੈਸਲਾ ਦੇਣਗੇ। ਤਾਂ ਹਰਿਆਣਾ ਦੀ ਸਰਕਾਰ ਨੇ ਜਿਹੜਾ ਪੱਤਰ ਲਿਖਿਆ ਸੀ, ਅਰਜ਼ੀ ਲਿਖੀ ਸੀ, ਉਸ ਦੇ ਵਿੱਚ ਹਰਿਆਣਾ ਦੀ ਸਰਕਾਰ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਉਹ ਵਿਚਾਰ ਵਟਾਂਦਰਾ ਕਰ ਰਹੀ ਹੈ। ਉਹਨਾਂ ਦਾ ਇੰਨਾ ਹੀ ਕਹਿਣਾ ਇਸ ਸਕੱਤਰ ਦੇ ਵੱਲੋਂ ਜਿਹੜੇ ਬਿਆਨ ਆਏ ਨੇ ਕਿ ਹਜੇ ਤੱਕ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਕਿ ਰੋਹਤਕ ਦੀ ਸਨਾਰੀਆ ਜੇਲ੍ਹ ਤੋਂ ਰਾਮ ਰਹੀਮ ਨੂੰ ਪਰਲੋ ਦੇਵੇਂਗੇ ਦੇਣਗੇ ਜਾਂ ਨਹੀਂ, ਇਹ ਹਾਈ ਕੋਰਟ ਦਾ ਫੈਸਲਾ ਹਾਈ ਕੋਰਟ ਹੀ ਫੈਸਲਾ ਸੁਣਾਵੇਗੀ। ਇੱਕ ਪਾਸੇ ਬੰਦੀ ਸਿੰਘਾਂ ਨੂੰ ਰਹਿ ਕੇ ਲੈ ਕੇ ਜਿਹੜਾ ਗੁਰਮੀਤ ਰਾਮ ਰਹੀਮ ਸੌਦੇ ਸਾਧ ਨੂੰ ਘੇਰਿਆ ਜਾ ਰਿਹਾ ਕਿ ਇਹ ਦੋ ਮਹੀਨੇ ਜਾਂ ਇੱਕ ਮਹੀਨੇ ਬਾਅਦ ਫਰਲੋ ਮੰਗ ਲੈਂਦੇ ਨੇ, ਪਰਲੋ ਮੰਗ ਲੈਂਦੇ ਨੇ, ਤਾਂ ਸਰਕਾਰਾਂ ਵੀ ਪਰਲੋ ਦੇ ਦਿੰਦੀਆਂ ਨੇ ਤੇ ਚੋਣਾਂ ਦੇ ਵਿੱਚ ਤਾਂ ਖਾਸ ਕਰ ਅਜਿਹਿਆਂ ਨੂੰ ਜਿਹੜੀ ਰਾਹਤ ਦਿੱਤੀ ਜਾਂਦੀ ਹੈ। ਸਾਡੇ ਬੰਦੀ ਸਿੰਘ ਦਾਦੂਵਾਲ ਦਾ ਵੀ ਬਿਆਨ ਆਇਆ ਸੀ ਕਿ ਬੰਦੀ ਸਿੰਘ ਜਿਹੜੇ ਨੇ, ਉਹਨਾਂ ਦਾ ਕਹਿਣਾ ਕਿ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਤਾਂ ਜਿਹੜੇ ਸਾਰੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਤਾਂ ਜਿਹੜਾ ਅੰਤਿਮ ਸੰਸਕਾਰ ਆਪਣੇ ਭੈਣ ਭਰਾ ਮਾਪਿਆਂ ਦੇ ਵੇਲੇ ਵੀ ਘੰਟੇ ਦੀ ਪਰਲੋ ਦਿੱਤੀ ਜਾਂਦੀ ਹੈ ਤੇ ਇਸ ਨੂੰ ਛੇ ਛੇ ਜਾਂ ਸੱਤ ਸੱਤ ਹਫ਼ਤੇ ਦੀ ਫਰਲੋ ਦੇ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਤਾਂ ਉੱਤੇ ਹੀ ਇਸ ਤੇ ਜਿਹੜਾ ਹੁਣ ਨੋਟਿਸ ਦਿੱਤਾ ਹੈ ਹਰਿਆਣਾ ਦੀ ਸਰਕਾਰ ਨੂੰ ਕਿ ਫੈਸਲਾ ਹਰਿਆਣਾ ਦੀ ਸਰਕਾਰ ਕਰੇ ਤੇ ਇਸ ਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਉਹ ਵੀ ਕਰਨੀ ਚਾਹੀਦੀ ਹੈ। ਹਰਿਆਣਾ ਦੀ ਸਰਕਾਰ ਨੇ ਜਿਹੜਾ ਡੇਰਾ ਮੁਖੀ ਦੀ ਅਰਜ਼ੀ ਤੇ ਜਿਹੜਾ ਵਿਚਾਰ ਕੀਤਾ ਹੈ, ਉਹਨਾਂ ਦਾ ਕਹਿਣਾ ਕਿ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ ਕਿ ਫਰਲੋ ਦੇਣੀ ਹੈ ਜਾਂ ਨਹੀਂ ਦੇਣੀ। ਇਸ ਤੋਂ ਬਾਅਦ ਸੁਣਵਾਈ ਦੋ ਜੁਲਾਈ ਤੱਕ ਜਿਹੜੀ ਮੁਲਤਵੀ ਕਰ ਦਿੱਤੀ ਹੈ। ਤਾਂ ਇੱਥੇ ਹਾਈ ਕੋਰਟ ਨੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਨੋਟਿਸ ਭੇਜਿਆ, ਜਿਸ ਤੋਂ ਬਾਅਦ ਉਹਨਾਂ ਦਾ ਕੀ ਫੈਸਲਾ ਆਏਗਾ ਉਹ ਵੀ ਜਿਹੜਾ ਮੁੱਖ ਰੱਖਿਆ। ਡੇਰਾ ਮੁਖੀ ਨੇ ਆਪਣੀ ਅਰਜ਼ੀ ਵਿੱਚ ਕੀ ਕੁਝ ਲਿਖਿਆ ਵੀ ਸਾਂਝਾ ਕਰ ਦਿੰਦੇ ਹਾਂ। ਅਰਜ਼ੀ ਸਾਡੇ ਕੋਲ ਪਹੁੰਚੇ ਕਿ ਡੇਰੇ ਵਿੱਚ ਇਸ ਮਹੀਨੇ ਇੱਕ ਪ੍ਰੋਗਰਾਮ ਹੋਣ ਵਾਲਾ, ਜਿਸ ਵਿੱਚ ਉਹਨਾਂ ਨੂੰ ਹਾਜ਼ਰੀ ਭਰਨ ਲਈ ਛੁੱਟੀ ਦਿੱਤੀ ਜਾਵੇ। ਇਸ ਤੇ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਆਪਣੇ ਪ੍ਰੋਗਰਾਮ ਨੂੰ ਮੁਲਤਵੀ ਕਰੋ, ਤੁਸੀਂ ਆਪਣੇ ਪ੍ਰੋਗਰਾਮ ਮੁਲਤਵੀ ਕਰ ਲਓ। ਤੁਸੀਂ ਪਹਿਲਾਂ ਪ੍ਰੋਗਰਾਮ ਦਾ ਆਯੋਜਨ ਕਰਦੇ ਹੋ ਅਤੇ ਫਿਰ ਬਾਅਦ ਦੇ ਵਿੱਚ ਅਦਾਲਤ ਵਿੱਚ ਆ ਕੇ ਅਰਜ਼ੀਆਂ ਪਟੀਸ਼ਨਾਂ ਪਾਉਂਦੇ ਹੋ, ਇਸ ਵਿੱਚ ਹਿੱਸਾ ਲੈਣ ਲਈ ਦਬਾਅ ਪਾਉਣਾ ਪਾਉਂਦੇ ਹੋ ਵਕੀਲਾਂ ਦੇ ਰਾਹੀਂ ਤੇ ਆਪਣੀਆਂ ਪਟੀਸ਼ਨਾਂ ਦੇ ਵਿੱਚ ਜਿਹੜੇ ਵਕੀਲ ਕਰਦੇ ਹੋ। ਹੁਣ ਕਾਰਜੀ ਚੀਫ ਜਸਟਿਸ ਦੀ ਬੈਂਚ ਇਸ ਅਰਜ਼ੀ ਤੇ ਜੁਲਾਈ ਦੋ ਜੁਲਾਈ ਨੂੰ ਆਪਣੇ ਫੈਸਲੇ ਸੁਣਾਵੇਗੀ, ਕਿਉਂਕਿ ਇਹ ਮਾਮਲਾ ਉੱਥੇ ਬੈਂਚ ਤੇ ਚੱਲ ਰਿਹਾ। ਸੋ ਇੱਕ ਵਾਰ ਫੇਰ ਇੱਕੀ ਦਿਨਾਂ ਦੀ ਪਰਲੋ ਮੰਗੀ ਹੈ ਰਾਮ ਰਹੀਮ ਨੇ। ਲਗਾਤਾਰ ਰਾਮ ਰਹੀਮ ਆਏ ਸਾਲ ਪੈਰੋਲ ਤੇ ਪੈਰੋਲ ਰਹਿ ਰਹੇ ਲੈ ਰਹੇ ਨੇ, ਜਿਸ ਤੇ ਸੁਪਰੀਮ ਕੋਰਟ ਵੀ ਇਹ ਮਾਮਲਾ ਪਹੁੰਚਿਆ ਸੀ ਕਿ ਇਹਨਾਂ ਨੂੰ ਕਿਉਂ ਦਿੱਤੀ ਜਾਂਦੀ। ਤਾਂ ਸੁਪਰੀਮ ਕੋਰਟ ਨੇ ਝਾੜ ਪਾਈ ਸੀ ਕਿ ਇੱਕ ਬਲਾਤਕਾਰੀ, ਇੱਕ ਕਤਲ ਕੇਸ ਦੇ ਵਿੱਚ ਦੋਸ਼ੀ ਜਿਹੜਾ ਉਮਰ ਕੈਦ ਕੱਟ ਰਿਹਾ, ਉਸ ਨੂੰ ਇੰਨੀਆਂ ਫਰਲੋ ਤੇ ਪਰਲੋ ਕਿਉਂ ਦਿੱਤੀਆਂ ਜਾ ਰਹੀਆਂ ਨੇ। ਤਾਂ ਦੇਖਣਾ ਵਾ ਦੋ ਜੁਲਾਈ ਨੂੰ ਕੀ ਇਸ ਤੇ ਫੈਸਲਾ ਆਵੇਗਾ ਤੇ ਹਰਿਆਣਾ ਦੀ ਸਰਕਾਰ ਇਸ ਤੇ ਕੀ ਫੈਸਲਾ ਸੁਣਾਵੇ, ਕਿ ਰਾਮ ਰਹੀਮ ਨੂੰ ਇੱਕੀ ਦਿਨ ਦੀ ਪਰਲੋ ਦਿੱਤੀ ਜਾਵੇਗੀ ਜਾਂ ਹਾਈ ਕੋਰਟ ਇੱਕ ਵਾਰ ਫੇਰ ਰਾਮ ਰਹੀਮ ਨੂੰ ਫਿਰ ਝਾੜ ਪਾਵੇਗੀ, ਜਾਂ ਫਿਰ ਪਹਿਲਾਂ ਦੀ ਤਰ੍ਹਾਂ ਸੁਨਾਰੀਆ ਜੇਲ੍ਹ ਤੋਂ ਰਾਮ ਰਹੀਮ ਇੱਕੀ ਦਿਨ।